ਤੁਸੀਂ ਕੀ ਦੇਖ ਰਹੇ ਹੋ? ਘੜੀ। ਇਹ ਕਦੇ ਵੀ ਨਹੀਂ ਰੁਕ ਸਕਦੀ। ਦੁਨੀਆ ਦੀ ਹਰ ਇੱਕ ਚੀਜ਼ ਰੁਕ ਸਕਦੀ ਆ, ਪਰ ਟਾਈਮ ਕਦੇ ਵੀ ਨਹੀਂ। ਟਾਈਮ ਫ੍ਰੀ ਤਾਂ ਹੈ, ਪਰ ਯੂਜ਼ਲੈਸ ਹੈ। ਤੁਸੀਂ ਟਾਈਮ ਨੂੰ ਖਰੀਦ ਨਹੀਂ ਸਕਦੇ, ਪਰ ਤੁਸੀਂ ਇਸ ਨੂੰ ਵਰਤ ਸਕਦੇ ਹੋ। ਅਗਰ ਇੱਕ ਵਾਰ ਤੁਸੀਂ ਇਸ ਨੂੰ ਖੋ ਦਿੱਤਾ ਤਾਂ ਤੁਸੀਂ ਵਾਪਸ ਕਦੇ ਵੀ ਇਸ ਨੂੰ ਮੋੜ ਨਹੀਂ ਸਕਦੇ। ਅਗਰ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ ਮੈਂ ਗਰੰਟੀ ਨਾਲ ਕਹਿ ਸਕਦੀ ਹਾਂ ਕਿ ਇਹ ਤਾਂ ਤੁਹਾਨੂੰ ਪਤਾ ਹੀ ਹੋਵੇਗਾ ਕਿ ਟਾਈਮ ਇਕੁਅਲ ਟੂ ਮਨੀ। ਆਪਾਂ ਟਾਈਮ ਦੀ ਵੈਲਿਊ ਨੂੰ ਕੰਪੇਅਰ ਕਰਦੇ ਹਾਂ ਪੈਸਿਆਂ ਦੇ ਨਾਲ, ਪਰ ਜਦੋਂ ਗੱਲ ਪੈਸਿਆਂ ਦੀ ਆਉਂਦੀ ਆ ਤਾਂ ਅਸੀਂ ਇਸ ਨੂੰ ਬਹੁਤ ਸੋਚ ਸਮਝ ਕੇ ਖਰਚ ਕਰਦੇ ਹਾਂ। ਪੰਜਾਹ ਰੁਪਏ ਵੀ ਜੇਕਰ ਅਸੀਂ ਕਿਸੇ ਜਗ੍ਹਾ ਤੇ ਖਰਚ ਕਰਦੇ ਹਾਂ ਤਾਂ ਬਹੁਤ ਸੋਚ ਸਮਝ ਕੇ ਖਰਚਦੇ ਹਾਂ। ਤਾਂ ਜਦੋਂ ਗੱਲ ਟਾਈਮ ਦੀ ਆਉਂਦੀ ਆ ਤਾਂ ਅਸੀਂ ਇੰਨਾ ਕਿਉਂ ਨਹੀਂ ਸੋਚਦੇ? ਸਿਰਫ ਇਸ ਲਈ ਕਿ ਸਾਡੇ ਕੋਲ ਟਾਈਮ ਬਹੁਤ ਆ, ਅੱਜ ਆ, ਕੱਲ੍ਹ ਆ, ਬਹੁਤ ਦਿਨ ਪਏ ਨੇ, ਹਫ਼ਤੇ ਪਏ ਨੇ, ਮਹੀਨੇ ਪਏ ਨੇ, ਸਾਲ ਪਏ ਨੇ ਤੇ ਪੂਰੀ ਜ਼ਿੰਦਗੀ ਪਈ ਆ। ਪਰ ਪੈਸੇ ਸਾਡੇ ਕੋਲ ਬਹੁਤ ਘੱਟ ਹੁੰਦੇ ਨੇ ਜਾਂ ਹੁੰਦੇ ਹੀ ਨਹੀਂ। ਇਸ ਲਈ ਅਸੀਂ ਪੈਸਿਆਂ ਦੀ ਵੈਲਿਊ ਕਰਦੇ ਹਾਂ ਤੇ ਟਾਈਮ ਦੀ ਵੈਲਿਊ ਕਰਦੇ ਹੀ ਨਹੀਂ। ਜੇਕਰ ਤੁਹਾਨੂੰ ਇਹ ਲੱਗਦਾ ਕਿ ਟਾਈਮ ਬਹੁਤ ਆ ਤਾਂ ਤੁਸੀਂ ਵੀ ਬਹੁਤ ਵੱਡੇ ਵਹਿਮ ਦੇ ਵਿੱਚ ਜੀ ਰਹੇ ਹੋ। ਦੋ ਹਜ਼ਾਰ ਸਾਲ ਪਹਿਲਾਂ ਮਹਾਤਮਾ ਬੁੱਧ ਨੇ ਇਹ ਕਿਹਾ ਸੀ ਕਿ ਇਨਸਾਨ ਦੀ ਸਭ ਤੋਂ ਵੱਡੀ ਗਲਤੀ ਪਤਾ ਕੀ ਹੁੰਦੀ ਆ? ਕਿ ਉਸ ਕੋਲ ਟਾਈਮ ਬਹੁਤ ਆ। ਤੇ ਜਿਹੜੇ ਲੋਕਾਂ ਨੂੰ ਇਹ ਲੱਗਦਾ ਕਿ ਪੈਸਾ ਟਾਈਮ ਤੋਂ ਵੱਡਾ ਜਾਂ ਪੈਸਾ ਟਾਈਮ ਦੇ ਬਰਾਬਰ ਆ, ਤਾਂ ਮੇਰਾ ਮੰਨਣਾ ਇਹ ਆ ਕਿ ਟਾਈਮ ਪੈਸਿਆਂ ਤੋਂ ਵੱਡਾ। ਅਸੀਂ ਟਾਈਮ ਦੇ ਨਾਲ ਪੈਸੇ ਤਾਂ ਬਣਾ ਸਕਦੇ ਹਾਂ, ਲੇਕਿਨ ਪੈਸਿਆਂ ਦੇ ਨਾਲ ਟਾਈਮ ਕਦੇ ਵੀ ਨਹੀਂ ਬਣਾ ਸਕਦੇ। ਬੀਤਿਆ ਹੋਇਆ ਇੱਕ ਸੈਕਿੰਡ ਅਰਬਾਂ ਰੁਪਏ ਦੇ ਕੇ ਵਾਪਸ ਨਹੀਂ ਮਿਲ ਸਕਦਾ। ਕੁਝ ਲੋਕ ਇਹ ਕਹਿੰਦੇ ਨੇ ਕਿ ਮੇਰੇ ਕੋਲ ਟਾਈਮ ਨਹੀਂ ਆ। ਜਿਵੇਂ ਤਾਸ਼ ਦੇ ਪੱਤੇ ਸਾਰਿਆਂ 'ਚ ਬਰਾਬਰ ਵੰਡੇ ਜਾਂਦੇ ਨੇ, ਉਸੇ ਤਰ੍ਹਾਂ ਟਾਈਮ ਵੀ ਸਾਰਿਆਂ ਨੂੰ ਬਰਾਬਰ ਮਿਲਦਾ ਹੈ। ਹਰੇਕ ਇਨਸਾਨ ਨੂੰ ਚੌਵੀ ਘੰਟੇ ਮਿਲਦੇ ਨੇ, ਪਰ ਕੌਣ ਇਸ ਦਾ ਸਹੀ ਇਸਤੇਮਾਲ ਕਰਦਾ ਹੈ, ਬਸ ਇਹੀ ਚੀਜ਼ ਤੁਹਾਨੂੰ ਮਹਾਨ ਬਣਾਉਂਦੀ ਆ। ਵਕਤ ਸਾਰਿਆਂ ਨੂੰ ਮਿਲਦਾ ਹੈ ਆਪਣੀ ਜ਼ਿੰਦਗੀ ਬਦਲਣ ਲਈ, ਲੇਕਿਨ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ ਆਪਣਾ ਵਕਤ ਬਦਲਣ ਲਈ। ਕੀੜੀਆਂ ਵੀ ਗਰਮੀ ਦੇ ਮੌਸਮ ਵਿੱਚ ਆਪਣਾ ਖਾਣਾ ਸਟੋਰ ਕਰਕੇ ਰੱਖਦੀਆਂ ਨੇ ਤਾਂ ਕਿ ਬਾਰਿਸ਼ ਦੇ ਮੌਸਮ ਵਿੱਚ ਉਹਨਾਂ ਨੂੰ ਖਾਣਾ ਆਸਾਨੀ ਨਾਲ ਮਿਲ ਸਕੇ। ਇਸ ਲਈ ਉਹ ਗਰਮੀਆਂ ਵਿੱਚ ਖੂਬ ਮਿਹਨਤ ਕਰਦੀਆਂ ਨੇ। ਉਹਨਾਂ ਨੂੰ ਪਤਾ ਹੁੰਦਾ ਕਿ ਜੇਕਰ ਅਸੀਂ ਹੁਣ ਖਾਣਾ ਸਟੋਰ ਕਰਕੇ ਨਹੀਂ ਰੱਖਿਆ ਤਾਂ ਬਾਰਿਸ਼ ਦੇ ਮੌਸਮ ਵਿੱਚ ਭੁੱਖੀਆਂ ਮਰ ਜਾਵਾਂਗੀਆਂ। ਹਰੇਕ ਦਿਨ ਤੁਹਾਡੇ ਬੈਂਕ ਅਕਾਊਂਟ ਵਿੱਚ ਪੈਸੇ ਜਮ੍ਹਾਂ ਨਹੀਂ ਹੁੰਦੇ, ਪਰ ਤੁਹਾਡੀ ਲਾਈਫ ਦੇ ਅਕਾਊਂਟ ਵਿੱਚ ਹਰ ਦਿਨ ਛਿਆਸੀ ਹਜ਼ਾਰ ਚਾਰ ਸੌ ਸੈਕਿੰਡ ਐਡ ਹੁੰਦੇ ਨੇ।
ਦਸ ਸਾਲ ਤੇ ਗੁਜ਼ਾਰਨਾ। ਮੇਰੀ ਜ਼ਿੰਦਗੀ ਹੋ ਗਈ ਦਸ ਸਾਲ ਤੇ ਦੋ
ਹਰੇਕ ਦਿਨ ਦੇ ਐਂਡ ਤੱਕ ਤੁਹਾਡੇ ਕੋਲ ਕੋਈ ਵੀ ਸੈਕਿੰਡ ਨਹੀਂ ਬਚਦਾ।
ਇਸ ਲਈ ਸਮੇਂ ਨੂੰ ਤੁਸੀਂ ਜਿੰਨੀ ਚੰਗੀ ਜਗ੍ਹਾ ਤੇ ਖਰਚ ਕਰ ਸਕਦੇ ਹੋ, ਕਰ ਦੇਵੋ। ਇਸ ਲਈ ਇੱਕ ਸੈਕਿੰਡ ਨੂੰ ਵੀ ਅਜਾਈਂ ਨਾ ਜਾਣ ਦਿਆ ਕਰੋ। ਸਵੇਰੇ ਉੱਠਦੇ ਹੀ ਆਪਣੇ ਆਪ ਨਾਲ ਇਹ ਵਾਅਦਾ ਕਰਿਆ ਕਰੋ ਕਿ ਅੱਜ ਮੈਂ ਇੱਕ ਸੈਕਿੰਡ ਨੂੰ ਵੀ ਅਜਾਈਂ ਨਹੀਂ ਜਾਣ ਦੇਣਾ। ਜਾਂ ਤਾਂ ਤੁਸੀਂ ਖੁਦ ਬਦਲ ਜਾਵੋ, ਨਹੀਂ ਤਾਂ ਸਮਾਂ ਤੁਹਾਨੂੰ ਬਦਲ ਦੇਵੇਗਾ। ਖੁਦ ਬਦਲੋਗੇ ਤਾਂ ਠੀਕ ਆ, ਪਰ ਜਦੋਂ ਸਮੇਂ ਨੇ ਬਦਲ ਦਿੱਤਾ ਤਾਂ ਬਹੁਤ ਤਕਲੀਫ ਹੋਵੇਗੀ। ਟਾਈਮ ਕੋਈ ਇੰਪੋਰਟੈਂਟ ਚੀਜ਼ ਨਹੀਂ ਆ, ਬਲਕਿ ਸਭ ਤੋਂ ਇੰਪੋਰਟੈਂਟ ਚੀਜ਼ ਆ। ਜਿਵੇਂ ਸ਼ੇਅਰ ਮਾਰਕੀਟ ਵਿੱਚ ਗਲਤ ਜਗ੍ਹਾ ਤੇ ਲੱਗਿਆ ਪੈਸਾ ਡੁੱਬ ਜਾਂਦਾ, ਉਸੇ ਤਰੀਕੇ ਨਾਲ ਗਲਤ ਜਗ੍ਹਾ ਤੇ ਟਾਈਮ ਲਾਉਣ ਨਾਲ ਜ਼ਿੰਦਗੀ ਡੁੱਬ ਜਾਂਦੀ ਆ। ਮੈਂ ਉਮੀਦ ਕਰਦੀ ਹਾਂ ਵੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ, ਕੁਝ ਸਿੱਖਣ ਨੂੰ ਮਿਲਿਆ ਹੋਊ। ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਧੰਨਵਾਦ।
Омбо <laughs> суми ходе.